ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਮਟਰਾਂ ਤੇ ਵੀਡੀਓ ਬਣਾਵਾਂਗੇ ਜੀ, ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਆਪਾਂ ਮਟਰ ਕੱਢਾਂਗੇ। ਤੇ ਪਹਿਲਾਂ ਆਪਾਂ ਗਰਮ ਪਾਣੀ ਲੈ ਲਿਆ ਤੇ ਇਹਦੇ ਵਿੱਚ ਆਪਾਂ ਮਟਰ ਨਾ ਅੱਧਾ ਪੌਣਾ ਘੰਟਾ ਡੁਬੋ ਕੇ ਰੱਖ ਦਿਆਂਗੇ ਗਰਮ ਪਾਣੀ ਦੇ ਵਿੱਚ। ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਤੁਸੀਂ ਆਪਣੇ ਕਿੱਲੋ ਮਟਰ ਕੱਢ ਕੇ ਤਿਆਰ ਕਰ ਲਓਗੇ, ਕਿਉਂਕਿ ਕਈਆਂ ਦੇ ਘਰੇ ਬਜ਼ੁਰਗ ਨਹੀਂ ਹੁੰਦੇ, ਇਕੱਲੀਆਂ ਹੁੰਦੀਆਂ ਮੇਰੀਆਂ ਭੈਣਾਂ, ਤੇ ਉਹਨਾਂ ਨੂੰ ਮਟਰ ਮੁਟਰ ਕੱਢਣ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਕਿਉਂਕਿ ਹੋਰ ਵੀ ਬਥੇਰੇ ਕੰਮ ਕਰਨੇ ਹੁੰਦੇ ਆਪਾਂ। ਤਾਂ ਜਿਨ੍ਹਾਂ ਦੇ ਘਰੇ ਤਾਂ ਬੇਬੇ ਬਾਪੂ ਹੁੰਦੇ ਆ, ਉਹ ਤਾਂ ਚੱਲ ਬੈਠੇ ਕੱਢ ਦਿੰਦੇ ਆ, ਤੇ ਇਕੱਲਿਆਂ ਨੂੰ ਔਖਾ ਹੋ ਜਾਂਦਾ। ਤਾਂ ਕਰਕੇ ਉਹ ਉਹਨਾਂ ਭੈਣਾਂ ਲਈ ਸਪੈਸ਼ਲ ਹੈ। ਤੇ ਤੁਸੀਂ ਗਰਮ ਪਾਣੀ ਦੇ ਵਿੱਚ ਮਟਰਾਂ ਨੂੰ ਪਾ ਲੈਣਾ ਤੇ ਇਹਨਾਂ ਨੂੰ ਡੁਬੋ ਕੇ ਰੱਖ ਦੇਣਾ। ਬਸ ਜਦੋਂ ਤੁਸੀਂ ਇਹਨਾਂ ਨੂੰ ਤੜਕਾ ਲਾਉਣਾ, ਉਦੋਂ ਮਿੰਟੋ ਮਿੰਟ ਤੁਸੀਂ ਇਹਨਾਂ ਨੂੰ ਕੱਢ ਲੈਣਾ। ਤੇ ਠੰਡੇ ਹੋਣ ਤੇ ਮਾੜਾ ਜਿਹਾ ਪਾਣੀ ਪਾ ਲਿਓ ਜੇ ਬਾਹਲਾ ਗਰਮ ਲੱਗੇ ਤੁਹਾਨੂੰ ਤਾਂ। ਮਿੰਟਾਂ ਸਕਿੰਟਾਂ ਦੇ ਵਿੱਚ ਹੀ ਤੁਹਾਡੇ ਮਟਰ ਆ ਜਿਹੜੇ ਉਹ ਨਿਕਲ ਜਾਣਗੇ ਜੀ, ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ। 2 ਮਿੰਟਾਂ ਦੇ ਵਿੱਚ ਹੀ ਆਪਣੇ ਮਟਰ ਸੀਗੇ ਜਿਹੜੇ ਅੱਧਾ ਕਿੱਲੋ ਉਹ ਨਿਕਲ ਗਏ ਸੀਗੇ, ਕਿਉਂਕਿ ਇਹਨਾਂ ਦੇ ਵਿੱਚੋਂ ਆਪਾਂ ਇਕੱਲੇ ਇਹਨਾਂ ਦੇ ਉੱਪਰਲੇ ਕਵਰ ਹੀ ਚੁਣਨੇ ਹੁੰਦੇ ਆ ਤੇ ਮਟਰ ਤਾਂ ਆਪੇ ਨਿਕਲ ਜਾਂਦੇ ਆ ਸਾਰੇ। ਤੇ ਇਹਨਾਂ ਨੂੰ ਠੰਡੇ ਹੋਣ ਤੋਂ ਬਾਅਦ ਆਪਾਂ ਇੱਕ ਵਾਰੀ ਇਹਨੂੰ ਪਾਣੀ ਦੇ ਵਿੱਚ ਵੀ ਜਿਹੜਾ ਪਾਣੀ ਇਹਨਾਂ ਦਾ ਇਹਨੂੰ ਡਰੇਨ ਕਰ ਦਾਂਗੇ ਪਾਣੀ ਨੂੰ ਆਪਾਂ। ਤੇ ਮੋਹਰੀਆਂ ਵਾਲੀ ਟੋਕਰੀ 'ਚ ਕੱਢ ਲਿਆ ਆਪਾਂ ਤੇ ਥੋੜ੍ਹਾ ਜਿਹਾ ਉੱਤੋਂ ਦੀ ਆਪਾਂ ਠੰਡਾ ਪਾਣੀ ਵੀ ਪਾਤਾ ਸੀਗਾ ਇਹਦੇ ਉੱਤੇ, ਤਾਂ ਕਿ ਆਪਾਂ ਨੂੰ ਹੱਥ ਲਾਉਣਾ ਆਸਾਨ ਹੋ ਜਾਏ ਮਟਰਾਂ ਨੂੰ, ਕਿਉਂਕਿ ਥੋੜ੍ਹੇ ਗਰਮ ਸੀਗੇ ਇਹ। ਤੇ ਨਾਲ ਦੀ ਨਾਲ ਆਪਾਂ ਤੜਕਾ ਵੀ ਲਾਉਣਾ ਸੀਗਾ, ਛੇਤੀ ਕੱਢਣੇ ਸੀਗੇ ਆਪਾਂ। ਤੇ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀ ਆਪਾਂ ਠੰਡਾ, ਫਿਰ ਹੱਥ ਲਾਉਣ ਦੇ ਯੋਗ ਹੋ ਗਏ ਸੀ ਆਪਣੇ ਮਟਰ। ਤੇ ਹੁਣ ਬੜੇ ਈਜ਼ੀਲੀ ਇਹ ਤੁਸੀਂ ਬਸ ਇਕੱਲੇ ਇਹਨਾਂ ਵਿੱਚੋਂ ਨਾ ਇਹਨਾਂ ਦੇ ਫੋਲਕ ਹੀ ਆ ਜਿਹੜੇ ਉਹ ਚੁਗਣੇ ਪੈਣਗੇ ਤੁਹਾਨੂੰ, ਤੇ ਮਟਰ ਆ ਜਿਹੜੇ ਉਹ ਤਾਂ ਆਪੇ ਨਿਕਲ ਜਾਣਗੇ। ਤੇ ਜੇ ਤੁਸੀਂ ਇਹਨੂੰ ਟੋਕਰੀ ਨੂੰ ਹਿਲਾਉਂਗੇ ਵੀ ਤਾਂ ਵੀ ਇਹ ਮਟਰ ਆ ਜਿਹੜੇ ਨਿਕਲ ਜਾਣਗੇ ਤੇ ਇਹਨਾਂ ਦੇ ਜਿਹੜੇ ਫੋਲਕ ਆ ਉੱਤੋਂ ਉਹ ਅਲੱਗ ਹੋ ਜਾਣਗੇ। ਦੇਖੋ ਜੀ, ਕਿੰਨੀ ਬੜੀ ਆਸਾਨੀ ਦੇ ਨਾਲ ਹੀ ਆਪਣੇ ਮਟਰ ਆ ਜਿਹੜੇ ਉਹ ਨਿਕਲੀ ਜਾਂਦੇ ਆ। ਸਿਰਫ ਤੁਹਾਨੂੰ ਉਹਦੇ ਉੱਤੇ ਜਿਹੜੇ ਛਿਲਕੇ ਆ ਉਹੀ ਪਾਸੇ ਕਰਨੇ ਪੈਣਗੇ ਤੇ ਦਾਣੇ ਤਾਂ ਆਪੇ ਹੀ ਅਲੱਗ ਹੋ ਗਏ ਆ ਸਾਰੇ। ਤੇ ਬਸ ਤੁਸੀਂ ਮਿੰਟੋ ਮਿੰਟੀ ਤੜਕਾ ਲਾਓ ਤੇ ਆਪਣੀ ਸਬਜ਼ੀ ਬਣਾਓ ਜੀ। ਤੇ ਜੇ ਆਪਣਾ ਤਰੀਕਾ ਤੁਹਾਨੂੰ ਚੰਗਾ ਲੱਗਿਆ ਤਾਂ ਤੁਸੀਂ ਸ਼ੇਅਰ ਤੇ ਲਾਈਕ ਆਪਣੀ ਵੀਡੀਓ ਨੂੰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਲਓ ਜੀ, ਮਿੰਟੋ ਮਿੰਟੀ ਆਪਣੇ ਮਟਰ ਨਿਕਲ ਕੇ ਹੋ ਗਿਆ ਤਿਆਰ। ਦੇਖੋ ਜੀ, ਕਿੰਨੀ ਆਸਾਨੀ ਨਾਲ ਆਪਣੇ ਮਟਰ ਨਿਕਲੇ ਜਾਂਦੇ ਆ। ਕੋਈ ਵੀ ਆਪਾਂ ਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ, ਮਿੰਟੋ ਮਿੰਟੀ ਮਟਰ ਆ ਜਿਹੜੇ ਆਪਣੇ ਉਹ ਨਿਕਲ ਜਾਣਗੇ। ਭਲੇ ਤੁਸੀਂ ਕਿੱਲੋ ਮਟਰ ਗਰਮ ਪਾਣੀ 'ਚ ਪਾ ਕੇ ਰੱਖ ਲਓ, ਉਹ ਵੀ ਇੰਨੇ ਮਿੰਟੋ ਮਿੰਟੀ ਨਿਕਲ ਜਾਣਗੇ। ਐ ਨਹੀਂ ਤੁਹਾਨੂੰ ਅੱਧਾ ਪੌਣਾ ਘੰਟਾ ਆਪਾਂ ਨੂੰ ਕਿੱਲੋ ਮਟਰ ਕੱਢਣ 'ਤੇ ਘੰਟਾ ਲੱਗ ਜਾਂਦਾ ਇੱਕ ਜਾਣੇ ਨੂੰ ਤਾਂ। ਤੇ ਹੁਣ ਜਿਹੜੀਆਂ ਭੈਣਾਂ ਕੰਮ ਕੁੰਮ ਕਰਦੀਆਂ ਏ, ਸਾਰੇ ਘਰ ਦੇ ਕੰਮ ਆਪ ਹੀ ਕਰਨੇ ਹੁੰਦੇ ਆ, ਫਿਰ ਉਹਨਾਂ ਕੋਲ ਇੰਨਾ ਟਾਈਮ ਵੀ ਨਹੀਂ ਬਚਦਾ। ਤਾਂ ਇਹ ਬਹੁਤ ਆਸਾਨ ਤਰੀਕਾ ਹੈ ਮਟਰ ਕੱਢਣ ਦਾ। ਇੱਕ ਵਾਰੀ ਜ਼ਰੂਰ ਤੁਸੀਂ ਟਰਾਈ ਕਰਕੇ ਦੇਖਣਾ ਇਹ ਤਰੀਕਾ।
ਤੇ ਤੁਹਾਡਾ ਕੰਮ ਵੀ ਛੇਤੀ ਹੋ ਜਾਊਗਾ, ਕਿਉਂਕਿ ਆਪਾਂ ਹੋਰ ਵੀ ਬਥੇਰੇ ਕੰਮ ਕਰਨੇ ਹੁੰਦੇ ਆ, ਜਵਾਕਾਂ ਦੇ ਪੇਪਰ ਚੱਲੀ ਜਾਂਦੇ ਆ, ਉਹਨਾਂ ਨੂੰ ਵੀ ਪੜ੍ਹਾਉਣਾ ਹੁੰਦਾ ਤੇ ਆਪਣੇ ਕੋਲੇ ਟਾਈਮ ਕਿੱਥੇ ਹੁੰਦਾ ਇੰਨਾ। ਤੇ ਮੈਂ ਤਾਂ ਹਮੇਸ਼ਾ ਹੀ ਆਪਣੇ ਮਟਰ ਆ ਜਿਹੜੇ ਉਹਨਾਂ ਨੂੰ ਐਵੇਂ ਕੱਢਦੀ ਹੁੰਦੀ ਹਾਂ। ਵੈਸੇ ਵੀ ਤੁਸੀਂ ਜਿਹੜਾ ਆਪਣੇ ਗੀਜ਼ਰ ਦੇ ਵਿੱਚ ਗਰਮ ਪਾਣੀ ਹੁੰਦਾ, ਉਹ ਵੀ ਗਰਮ ਪਾਣੀ ਦੇ ਵਿੱਚ ਤੁਸੀਂ ਪਾ ਕੇ ਰੱਖ ਦੋਗੇ ਨਾ, ਕੋਈ ਸਪੈਸ਼ਲ ਪਾਣੀ ਗਰਮ ਕਰਨ ਦੀ ਲੋੜ ਨਹੀਂ ਪੈਣੀ ਆਪਾਂ ਨੂੰ। ਬਸ ਅੱਧੇ ਪੌਣੇ ਘੰਟੇ ਦੇ ਵਿੱਚ ਹੀ ਜਿਹੜੇ ਆਪਣੇ ਛਿਲਕ ਆ ਉਹ ਛੱਡ ਦਿੰਦੇ ਆ ਮਟਰ, ਤੇ ਜਿਹੜੇ ਛਿਲਕ ਆ ਉਹ ਮਿੰਟੋ ਮਿੰਟ ਹੀ ਉਤਰ ਜਾਂਦੇ ਆ। ਤੇ ਆਪਣੇ ਮਟਰ ਆਪਾਂ ਕੱਢ ਕੇ ਕਰ ਲਿਆ ਜੀ ਤਿਆਰ। ਸਿਰਫ 2 ਮਿੰਟਾਂ ਦੇ ਵਿੱਚ ਆਪਣੇ ਮਟਰ ਛਿੱਲੇ ਗਏ ਸੀਗੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਉਹਦੇ ਤੱਕ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।